ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਜਿਹੜੇ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਅੱਜ ਫੇਰ ਕਾਟਨ ਦੁਪੱਟਾ ਲੈ ਕੇ ਆਏ ਹਾਂ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਆ, ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਦਿੱਤੇ ਹੋਏ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਸਕਦੇ ਹੋਗੇ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਆਪਾਂ ਤੁਹਾਨੂੰ ਨਾਲ ਹੀ ਕਨਫਰਮ ਕਰ ਦਿੰਦੇ ਆ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਪੇਮੈਂਟ ਦਾ ਜਿਹੜਾ ਮੈਥਡ ਆਪਣਾ ਰਹਿਣ ਵਾਲਾ ਉਹ ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਬਾਕੀ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਉਂਦੇ ਹੋ ਨਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹ ਵੀ ਆਪਣਾ ਆਰਡਰ ਆ ਜਿਹੜਾ ਘਰ ਬੈਠੇ ਕਰ ਸਕਣ ਤੇ ਸੋਹਣੇ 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 ਸੂਟ ਆ ਜਿਹੜੇ ਮੰਗਵਾ ਸਕਣ। ਚਲੋ ਜੀ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ। ਅੱਜ ਵਾਲੇ ਜਿਹੜੇ ਸੂਟ ਰਹਿਣ ਵਾਲੇ ਨੇ ਕਾਟਨ ਦੁਪੱਟੇ ਨਾਲ ਰਹਿਣ ਵਾਲੇ ਨੇ, ਫੈਬਰਿਕ ਹੋਊਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੋਊਗਾ, ਚੈੱਕ ਕਰ ਸਕਦੇ ਹੋਗੇ ਤੁਸੀਂ। ਆਹ ਵਾਲੀ ਡਿਜ਼ਾਈਨਿੰਗ ਹੈਗੀ, ਪਿਓਰ 100% ਕਾਟਨ ਹੈਗੀ, ਸਟੱਫ ਦੀ ਕੋਈ ਕੰਪਲੇਂਟ ਨਹੀਂ, ਕੋਈ ਕਲਰ ਨਹੀਂ ਜਾਣਾ, ਕੁਛ ਨਹੀਂ ਹੋਣਾ ਹੈਗਾ ਇਹਨੂੰ। ਪਿਓਰ 100% ਕਾਟਨ ਹੈਗੀ, ਮਿਕਸ ਬਿਲਕੁਲ ਨਹੀਂ ਹੈਗਾ। ਜਿੰਨਾ ਕੁ ਕੰਮ ਹੋਊਗਾ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੀ ਡਿਟੇਲ ਦਵਾਂਗੇ। ਵੀਡੀਓ ਨੂੰ ਧਿਆਨ ਨਾਲ ਸੁਣ ਲਿਆ ਕਰੋ। ਰੇਟ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਦੱਸਦੇ ਹੁੰਦੇ ਆਂਗੇ। ਇਹਦੇ ਵਿੱਚ ਆ ਇੱਕ ਫਲਾਰ ਬਣਿਆ ਹੋਇਆ ਹੈਗਾ। ਬਾਕੀ ਇਹਦੇ ਨਾਲ ਦੀ ਜਿਹੜੀ ਇਹ ਵਾਲੀ ਸ਼ਰਟਾਂ ਦੀ ਹੈ ਨਾ, ਇਹਨਾਂ ਦਾ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਜਿੱਦਾਂ ਮਰਜ਼ੀ 45 46 ਤੱਕ ਆਰਾਮ ਨਾਲ ਤਿਆਰ ਕਰ ਸਕਦੇ ਹੋ ਇਹਨਾਂ ਨੂੰ। ਆਹ ਇਹਦੀ ਫਰੰਟ ਹੈਗੀ ਤੇ ਆਹ ਵਾਲੀ ਆਉਣੀ ਹੈਗੀ ਬੈਕ ਤੇ ਡਿਜ਼ਾਈਨਿੰਗ, ਸੇਮ ਡਿਜ਼ਾਈਨ ਫਰੰਟ ਤੇ ਸੇਮ ਬੈਕ ਤੇ ਆਊਗੀ। ਆਹ ਫਲਾਰ ਬੈਕ ਤੇ ਆਉਣਾਗਾ, ਬਾਰਡਰ ਘੁੰਮ ਕੇ ਨੀਚੇ ਚਲਿਆ ਜਾਊਗਾ। ਇਹ ਸੀ ਆਪਣੇ ਕੋਲੇ ਫਸਟ ਕਲਰ, ਬਾਟਲ ਗ੍ਰੀਨ ਰੱਖੀ ਹੋਈ ਹੈ, ਇਹਦੇ ਨਾਲ ਪਿਓਰ ਦੀ ਕਾਟਨ ਦੀ ਬਾਟਮ ਬਾਟਮ ਕਾਟਨ ਲੀਜੀ ਵੀਜੀ ਚ ਹੈਗੀ ਇਹ ਵਾਲੀ, ਚੈੱਕ ਕਰ ਸਕਦੇ ਹੋ। ਸਟੱਫ ਲੱਗਿਆ ਹੋਇਆ ਬਾਟਮ ਨੂੰ ਵੀ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ। ਦੁਪੱਟੇ ਦਾ ਆਪਾਂ ਇੱਕ ਡਿਜ਼ਾਈਨ ਤੁਹਾਨੂੰ ਖੋਲ੍ਹ ਕੇ ਸ਼ੋਅ ਕਰ ਦਿੰਨੇ ਆ, ਚੈੱਕ ਕਰ ਸਕਦੇ ਹੋ। ਆਹ ਵਾਲੇ ਦੁਪੱਟੇ ਰੱਖੇ ਹੋਏ ਨੇ ਇਹਦੇ ਨਾਲ, ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਮਿਲਣਗੇ। ਪਿਛਲੀ ਵਾਰੀ ਆਪਾਂ ਲਾਈਟ ਕਲਰ ਲਾਏ ਸੀਗੇ, ਡਾਰਕ ਕਲਰ ਦੀ ਆਪਾਂ ਨੂੰ ਡਿਮਾਂਡ ਆ ਰਹੀ ਸੀ, ਅੱਜ ਆਪਾਂ ਡਾਰਕ ਕਲਰ ਲਾ ਰਹੇ ਹਾਂ। ਜਿਹੜੀ ਮੇਰੀਆਂ ਭੈਣਾਂ ਦੀ ਰਿਕੁਆਇਰਮੈਂਟ ਹੈਗੀ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਡਨ ਕਰ ਸਕਦੇ ਹੋਗੇ। ਇਹ ਵਾਲਾ ਦੁਪੱਟਾ ਰੱਖਿਆ ਹੋਇਆ, ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੂਗਾ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ। ਸੈਕੰਡ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਬਲੈਕ।
ਸੈਕੰਡ ਕਲਰ ਬਲੈਕ ਆ ਗਿਆ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਗਾ। ਬਲੈਕ ਤੇ ਗ੍ਰੇ ਦਾ ਕਲਰ ਕੰਬੀਨੇਸ਼ਨ ਹੈਗਾ, ਚੈੱਕ ਕਰੋ ਤੁਸੀਂ ਸ਼ਰਟ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈਗੀ। ਬਣਿਆ ਹੋਇਆ ਪੀਸ ਤਾਂ ਉਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਬਣਿਆ ਹੋਇਆ ਕੱਪੜਾ ਜਿਹੜਾ ਆਟੋਮੈਟਿਕ ਹੀ ਜਚਣ ਲੱਗ ਜਾਂਦਾ ਗਾ ਜਦੋਂ ਆਪਾਂ ਬਣਾ ਕੇ ਵੀਅਰ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ ਪੀਸ। ਬਲੈਕ ਦਾ ਤੇ ਗ੍ਰੇ ਦਾ ਕਲਰ ਕੰਬੀਨੇਸ਼ਨ ਹੈਗਾ। ਇਹਦੇ ਨਾਲ ਰੱਖੀ ਹੋਈ ਹੈ ਬਲੈਕ ਬਾਟਮ, ਆਹ ਵਾਲੀ ਬਲੈਕ ਬਾਟਮ ਰੱਖੀ ਹੋਈ ਹੈ ਇਹਦੇ ਨਾਲ, ਤੇ ਬਲੈਕ ਹੀ ਆਉਣਾ ਇਹਦੇ ਨਾਲ ਪ੍ਰਿੰਟਡ ਦੁਪੱਟਾ, ਬਲੈਕ ਦਾ ਤੇ ਗ੍ਰੇ ਦਾ ਦੁਪੱਟਾ ਆਊਗਾ। ਰੇਟ ਆ ਜਿਹੜਾ ਅੱਜ ਵਾਲੇ ਸੂਟਾਂ ਦਾ 650 ਰੁਪਈਆ ਰਹਿਣ ਵਾਲਾ ਗਾ। ਨਾਲ ਹੀ ਦੱਸ ਦਿੰਦੇ ਆਪਾਂ ਤੁਹਾਨੂੰ। ਪਹਿਲਾਂ ਜਿਹੜੀ ਵੀਡੀਓ ਲਾਈ ਸੀ ਆਪਾਂ ਉਹ 550 ਵਾਲੀ ਲਾਈ ਸੀਗੀ, ਇਹ 650 ਵਾਲੀ ਹੈਗੀ। ਦੇਖ ਸਕਦੇ ਹੋ, ਆਹ ਵਾਲਾ ਦੁਪੱਟਾ ਰਹਿਣ ਵਾਲਾ ਗਾ। ਸੈਕੰਡ ਕਲਰ ਆ ਗਿਆ ਇਹ ਵਾਲਾ ਆਪਣੇ ਕੋਲੇ ਬਲੈਕ ਨਾਲ। ਥਰਡ ਕਲਰ ਜਿਹੜਾ ਆਪਣੇ ਕੋਲੇ ਆਊਗਾ ਉਹ ਆਊਗਾ ਆਪਣੇ ਕੋਲੇ ਕਾਫੀ, ਕਾਫੀ ਕਲਰ ਆ ਗਿਆ। ਸਾਰੇ ਕਲਰ ਨੇ ਜਿਹੜੇ ਨਾ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਗਾ, ਬਹੁਤ ਜ਼ਿਆਦਾ ਉੱਠ ਰਹੀਆਂ ਨੇ ਸ਼ਰਟਾਂ ਵੀ। ਨਾਲ ਰੱਖੀ ਹੋਈ ਆ ਪਲੇਨ ਬਾਟਮ। ਦੁਪੱਟੇ ਵੀ ਬਹੁਤ ਜ਼ਿਆਦਾ ਵਧੀਆ ਬਣੇ ਹੋਏ ਨੇ। ਸੂਟ ਬਣ ਕੇ ਬਹੁਤ ਜ਼ਿਆਦਾ ਵਧੀਆ ਤਿਆਰ ਹੋਊਗਾ, ਬਹੁਤ ਜ਼ਿਆਦਾ ਸੋਹਣੀ ਲੁੱਕ ਆਊਗੀ ਬਣੇ ਹੋਏ ਸੂਟ ਦੀ। ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਪਰਪਲ ਦਾ ਕੰਟਰਾਸਟ ਆ ਗਿਆ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਪੀਸ ਹੈ ਵੀ। ਦੋ ਕਲਰ ਲਾਵਾਂ, ਦੋ ਡਿਜ਼ਾਈਨ ਲਾਵਾਂਗੇ ਇਹਦੇ ਵਿੱਚ ਆਪਾਂ। ਇੱਕ ਡਿਜ਼ਾਈਨ ਆਪਾਂ ਤੁਹਾਨੂੰ ਸ਼ੋਅ ਕਰਤਾਗਾ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਹੋਗੇ। ਸੈਕੰਡ ਡਿਜ਼ਾਈਨ ਆ ਗਿਆ ਆਪਣੇ ਕੋਲੇ, ਇਹਦੇ ਆਪਣੇ ਕੋਲੇ ਪੀਸ ਵੀ ਦੋ ਹੀ ਬਚੇ ਨੇ। ਮੋਰ ਪੰਖੀਆ ਕਲਰ ਆ ਗਿਆ, ਡਿਜ਼ਾਈਨਿੰਗ ਆਪਾਂ ਤੁਹਾਨੂੰ ਇਹਦੀ ਦਿਖਾ ਦਿੰਨੇ ਆ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ, ਬਹੁਤ ਜ਼ਿਆਦਾ ਸੋਹਣੀ ਜਿਹੀ। ਬੈਕ ਫਰੰਟ ਸੇਮ ਮਿਲਣਾਗਾ। ਪਲੇਨ ਬਾਟਮ ਰੱਖੀ ਹੋਈ ਆ ਇਹਦੇ ਨਾਲ, ਪ੍ਰਿੰਟ ਹੀ ਰੱਖਿਆ ਹੋਇਆ ਕਾਟਨ ਦਾ ਦੁਪੱਟਾ। ਰੇਟ ਹੈਗਾ ਜਿਹੜਾ ਸਾਰੇ ਸੂਟਾਂ ਦਾ ਸੇਮ ਹੀ ਰਹਿਣ ਵਾਲਾ ਗਾ। ਆਹ ਵਾਲਾ ਕਾਟਨ ਦਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਡਿਜ਼ਾਈਨਿੰਗ ਦੁਪੱਟੇ ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਹੈਗੀ।
ਇਹਦੇ ਵਿੱਚ ਲਾਸਟ ਕਲਰ ਆਪਣੇ ਕੋਲੇ ਬਚਿਆਗਾ ਬਾਟਲ ਗ੍ਰੀਨ ਇੱਕ ਬਾਟਲ ਗ੍ਰੀਨ ਇਹ ਵੀ ਆਪਣੇ ਕੋਲੇ ਦੋ ਹੀ ਪੀਸ ਬਚੇ ਨੇ, ਦੋ ਇਹਦੇ ਨਾਲ ਦੇ ਸੇਲ ਹੋ ਗਏ ਨੇ, ਕਿਉਂਕਿ ਚਾਰ ਕਲਰਾਂ ਦਾ ਸੈੱਟ ਹੁੰਦਾਗਾ। ਬਾਟਲ ਗ੍ਰੀਨ ਆ ਗਿਆ ਪਲੇਨ ਬਾਟਮ ਦੇ ਨਾਲ ਪ੍ਰਿੰਟਡ ਦੁਪੱਟੇ ਦੇ ਨਾਲ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ ਜਿਹੜੇ ਆਪਾਂ ਸੂਟ ਦਿਖਾਏ ਨੇ, ਤੁਹਾਨੂੰ ਕਾਟਨ ਦੁਪੱਟੇ ਨਾਲ ਦਿਖਾਏ ਨੇ, ਇਹਨਾਂ ਦੇ ਵਿੱਚ ਕੋਈ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਪਲੀਜ਼ ਦੁਬਾਰਾ ਰਿਕਵੈਸਟ ਕਰਦੇ ਹਾਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ, ਤਦ ਤੱਕ ਲਈ ਧੰਨਵਾਦ।